ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਿਵਲ ਲਾਈਨ ਰੋਡ ਤੇ। ਸੋ ਗੁਰਦਾਸਪੁਰ ਦੇ ਸਿਵਲ ਲਾਈਨ ਰੋਡ ਤੇ ਪਹੁੰਚਣ ਦਾ ਸਾਡਾ ਕਾਰਨ ਸੀ ਇੱਕ ਜੀ, ਪਿਛਲੇ ਦਿਨ ਅਸੀਂ ਤੁਹਾਨੂੰ ਇੱਕ ਖਬਰ ਦਿਖਾਈ ਸੀ, ਦੋ ਵਾਰੀ ਅਸੀਂ ਖਬਰ ਇਸ ਪਾਰਕ ਦੀ ਲਗਾਈ ਸੀ, ਸ਼ਹੀਦੀ ਪਾਰਕ ਜਿਹੜਾ ਵਾ ਗੁਰਦਾਸਪੁਰ ਦੇ ਸਿਵਲ ਲਾਈਨ ਰੋਡ ਤੇ। ਸੋ ਇਸ ਪਾਰਕ ਦੀ ਖਬਰ ਦਿਖਾਈ ਸੀ ਆਪਾਂ ਵੀ ਇਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਹੈ ਔਰ ਬਿਲਕੁਲ ਸੱਚਾਈ ਸੀ ਜੀ, ਕਿਉਂਕਿ ਇਹ ਪਿਛਲੇ ਬੰਨੇ ਦਿਖਾਇਓ ਲਾਈਟ ਭਾਜੀ, ਇਹ ਤਕਰੀਬਨ ਜਿਹੜੀਆਂ ਇਹਦੀਆਂ ਲਾਈਟਾਂ ਟੁੱਟ ਗਈ ਦੀਆਂ ਸੀ, ਪਾਰਕ ਜਿਹੜੀ ਸਾਰੀ ਖੰਡਰ ਬਣ ਗਈ ਦੀ ਸੀ ਔਰ ਬਹੁਤ ਇਹਦੀ ਹਾਲਤ ਮਾੜੀ ਹੋ ਗਈ ਸੀ। ਕਿਤੇ ਨਾ ਕਿਤੇ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਸੀ ਜੀ। ਉਹ ਅਸੀਂ ਪ੍ਰਮੁੱਖਤਾ ਨਾਲ ਖਬਰ ਦਿਖਾਈ ਜੀ। ਅਸੀਂ ਐਜ ਏ ਪੱਤਰਕਾਰ ਅਸੀਂ ਗੁਰਦਾਸਪੁਰ ਤੇ ਪ੍ਰਮੁੱਖਤਾ ਨਾਲ ਖਬਰ ਦਿਖਾਈ, ਕਿਉਂਕਿ ਜ਼ਰੂਰੀ ਸੀ, ਸਮੇਂ ਦੀ ਜ਼ਰੂਰਤ ਸੀ, ਕਿਉਂਕਿ ਅੱਜ ਤੁਸੀਂ ਦੇਖੋ ਸ਼ਹੀਦਾਂ ਕਰਕੇ ਜਿਹੜਾ ਵਾ ਅਸੀਂ ਅੱਜ ਆਜ਼ਾਦ ਘੁੰਮਦੇ ਪਏ ਹਾਂ, ਉਹਨਾਂ ਦੀ ਕੁਰਬਾਨੀਆਂ ਨਾਲ ਅਸੀਂ ਜਿਹੜਾ ਵਾ ਜੀ ਸੁੱਖ ਦਾ ਸਾਹ ਲੈ ਰਹੇ ਹਾਂ। ਸੋ ਅੱਜ ਵੀ ਦੇਖੋ, ਇਹ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਆ ਪਾਕਿਸਤਾਨ ਨਾਲ ਸਾਡੀ ਜੰਗ ਹੋਈ ਆ, ਉਹਦੇ ਵਿੱਚ ਵੀ ਸਾਡੇ ਆਰਮੀ ਦੇ ਜਵਾਨਾਂ ਨੇ ਜਿਹੜਾ ਜੀ ਇੱਕ ਵੱਡਾ ਰੋਲ ਨਿਭਾਇਆ ਵਾ ਔਰ ਉਹਨਾਂ ਦੀ ਬਦੌਲਤ ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਬੈਠੇ ਦੇ ਸੀ। ਸੋ ਸਰਹੱਦ 'ਤੇ ਸਾਡੀ ਰਾਖੀ ਕਰਨ ਦੇ ਸੀ ਔਰ ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਬੈਠੇ ਦੇ ਸੀ। ਸੋ ਕਿਤੇ ਨਾ ਕਿਤੇ ਉਹਨਾਂ ਦੇ ਨਾਂ ਦੀ ਜਿਹੜੀ ਚੀਜ਼ਾਂ ਬਣੀਆਂ ਜੀ, ਉਹਨਾਂ ਦਾ ਰੱਖ ਰਖਾਵ ਹੋਣਾ ਵਧੀਆ ਤਰੀਕੇ ਨਾਲ ਚਾਹੀਦੀ ਜ਼ਰੂਰੀ ਆ। ਸੋ ਇਹ ਪਾਰਕ ਵਿੱਚ ਆਏ ਸੀ ਜੀ, ਇਹਦੀ ਹਾਲਤ ਇੰਨੀ ਕੁ ਮਾੜੀ ਹੋ ਗਈ ਸੀ ਵੀ ਅਸੀਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦੇ। ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਪਿਛਲੇ ਦਿਨ ਆਪਾਂ, ਬਹੁਤ ਹਾਲਾਤ ਮਾੜੇ ਸੀ। ਸੋ ਇਹ ਦੇਖੋ ਤੁਸੀਂ, ਇਹ ਫੁਹਾਰਾ ਜੀ ਇੱਥੇ ਲੱਗਾ ਦਾ ਸੀ, ਇਹ ਵੀ ਸਾਰਾ ਕੰਡਮ ਹੋ ਗਿਆ ਸੀ। ਸੋ ਕਿਤੇ ਨਾ ਕਿਤੇ ਜਿਹੜਾ ਵੀ ਸਾਡੀ ਖਬਰ ਦੇਖ ਕੇ ਜਿਹੜਾ ਵਾ ਪ੍ਰਸ਼ਾਸਨ ਜਾਗਿਆ, ਨਗਰ ਕੌਂਸਲ ਗੁਰਦਾਸਪੁਰ ਜਾਗੀ ਔਰ ਉਹਨਾਂ ਨੇ ਜਿਹੜਾ ਜੀ ਇਸ ਪਾਰਕ ਦਾ ਰੱਖ ਰਖਾਵ, ਯਾਨੀ ਕਿ ਜੀਵਨ ਉਧਾਰ ਕਰਨ ਵਾਸਤੇ ਜਿਹੜਾ ਵਾ ਜੀ ਉਪਰਾਲਾ ਕਰਤਾ। ਸੋ ਖਬਰ ਦਾ ਅਸਰ ਹੋਇਆ ਜੀ ਔਰ ਪ੍ਰਸ਼ਾਸਨ ਨੇ ਪਹਿਲ ਕਦਮੀ ਕਰਕੇ ਇਸ ਪਾਰਕ ਦਾ ਦੁਬਾਰਾ ਜਿਹੜਾ ਵਾ ਜੀ ਸੁੰਦਰੀਕਰਨ ਕੀਤਾ ਜਾ ਰਿਹਾ ਵਾ, ਇਹਨੂੰ ਇੱਕ ਨਵਾਂ ਰੂਪ ਦਿੱਤਾ ਜਾਣਾ ਵਾ ਔਰ ਇੱਥੇ ਸਾਰੇ ਟਾਈਲ ਲੱਗਣੀ ਹੈ ਜੀ। ਇਹ ਪਾਰਕ ਦੇ ਅੰਦਰ ਸਾਰੇ ਟਾਈਲ ਲਗਾਈ ਜਾਏਗੀ, ਇਹਦੀ ਚਾਰ ਦੀਵਾਰੀ ਹੋਏਗੀ ਔਰ ਇਹਨੂੰ ਇੱਕ ਸੁੰਦਰ ਰੂਪ ਜਿਹੜਾ ਦਿੱਤਾ ਜਾਏਗਾ। ਸੋ ਕਿਤੇ ਨਾ ਕਿਤੇ ਇਹ ਇੱਕ ਵੱਡੀ ਪਹਿਲ ਕਦਮੀ ਆ, ਉਪਰਾਲਾ ਵਧੀਆ ਵਾ ਜੀ। ਸੋ ਬ੍ਰਦਰ, ਇੱਕ ਮਿੰਟ ਗੱਲ ਸੁਣਿਓ। ਸੋ ਇੱਥੇ ਨੌਜਵਾਨ ਕੰਮ ਵੀ ਕਰ ਰਹੇ ਆ ਜੀ ਔਰ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬ੍ਰਦਰ, ਇਹ ਤੁਹਾਡਾ ਕੰਮ ਮਿਲਿਆ, ਠੇਕਾ ਮਿਲਿਆ ਇਹਦਾ?
हाँ जी।
अच्छा, क्या काम करेंगे इधर?
इधर अभी टाइल लगाना।
टाइल लगाएंगे। इसका पूरा पार्क का सौंदर्यीकरण होगा इसका? तैयार होगी दोबारा?
हाँ जी, हाँ जी।
हाँ, बढ़िया कदम है ना, शहीद का पार्क है, वो होना भी चाहिए इसको।
हाँ जी।
अच्छे से काम होगा ना इधर?
हाँ, हाँ।
अच्छा, एक चीज़ बताना मेरे को, ये जो वृक्ष, पुराने वृक्ष हैं, इनको कोई कटाई तो नहीं होगी इसकी कोई?
नहीं, नहीं।
ये बीच में रहेंगे?
हाँ, हाँ।
ਚਲੋ, ਅੱਛੀ ਬਾਤ ਹੈ ਜੀ, ਧੰਨਵਾਦ। ਸੋ ਦੇਖੋ, ਇਹ ਨੌਜਵਾਨ ਇੱਥੇ ਕੰਮ ਕਰ ਰਹੇ ਨੇ ਔਰ ਦੱਸ ਰਹੇ ਨੇ ਵੀ ਇਹ ਜਿਹੜੇ ਪੁਰਾਣੇ ਬ੍ਰਿਕਸ਼ ਨੇ, ਕਿਉਂਕਿ ਇਹਦੇ ਵਿੱਚ ਨਾ ਜਿਹੜੇ ਆ ਜੀ ਬੋਹੜ ਦੇ ਬ੍ਰਿਕਸ਼ ਜਿਹੜੇ ਆ ਨਾ, ਬਹੁਤ ਪੁਰਾਣੇ ਨੇ, ਇਤਿਹਾਸਕ ਬ੍ਰਿਕਸ਼ ਨੇ ਔਰ ਇਹਨਾਂ ਬ੍ਰਿਕਸ਼ਾਂ ਨੂੰ ਜਿਹੜਾ ਵਾ ਜੀ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਏਗਾ। ਇਹ ਪਿੱਛੇ ਵੀ ਦਿਖਾਓ ਬ੍ਰਿਕਸ਼ ਤੁਹਾਡੇ ਇੱਕ, ਇਹ ਵੀ ਇੱਕ ਪੁਰਾਣਾ ਬ੍ਰਿਕਸ਼ ਹੈ ਜੀ ਔਰ ਇਹਦੀ ਛਾਂ ਜਿਹੜੀ ਹੈ ਜੀ, ਤੁਸੀਂ ਯਕੀਨ ਮੰਨਿਓ, ਇਸ ਪਾਰਕ 'ਚ ਜਿਹੜੇ ਆ ਜੀ ਅਨੇਕਾਂ ਲੋਕ ਆ ਕੇ ਬਹਿੰਦੇ ਨੇ ਔਰ ਇਹਦੀ ਛਾਂ ਜਿਹੜੀ ਲੈਂਦੇ ਆ ਜੀ। ਸੋ ਕਿਤੇ ਨਾ ਕਿਤੇ ਇਹ ਬ੍ਰਿਕਸ਼ ਜਿਹੜੇ ਬਚਾਉਣੇ ਬਹੁਤ ਜ਼ਰੂਰੀ ਨੇ ਔਰ ਸਾਨੂੰ ਉਮੀਦ ਵੀ ਪੂਰੀ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਇਹਨਾਂ ਬ੍ਰਿਕਸ਼ਾਂ ਨੂੰ ਬਚਾਇਆ ਜਾਏਗਾ ਜੀ। ਇਹ ਵੀ ਦੇਖੋ ਤੁਸੀਂ, ਇਹ ਵੀ ਇੱਕ ਜਿਹੜਾ ਇਤਿਹਾਸਕ ਬ੍ਰਿਕਸ਼ ਹੈ ਜੀ, ਵੱਡਾ ਬ੍ਰਿਕਸ਼ ਵਾ। ਦਿਖਾਓ ਤਸਵੀਰ ਜੀ। ਸੋ ਦੇਖੋ ਪੂਰੀ ਛਾਂ, ਇਹ ਘੁਮਾ ਕੇ ਦਿਖਾਓ ਉੱਪਰ ਨੂੰ ਜੀ।
ਪਿੱਛੇ ਆਪਣੇ ਸਾਰਾ ਘੁਮਾਓ। ਸੋ ਦੇਖੋ, ਇਹਨਾਂ ਨੇ ਪੂਰੀ ਪਾਰਕ ਨੂੰ ਜਿਹੜਾ ਕਵਰ ਕੀਤਾ ਦਾ ਵਾ ਔਰ ਇਹਦੀ ਛਾਂ ਥੱਲੇ ਲੋਕ ਬਹਿੰਦੇ ਨੇ, ਆਰਾਮ ਫਰਮਾਉਂਦੇ ਨੇ। ਸੋ ਕਿਤੇ ਨਾ ਕਿਤੇ ਇਹਨਾਂ ਬ੍ਰਿਖਸ਼ਾਂ ਦਾ ਬਹੁਤ ਫਾਇਦਾ ਵਾ। ਸੋ ਉਮੀਦ ਹੈ ਵੀ ਪ੍ਰਸ਼ਾਸਨ ਜ਼ਰੂਰ ਧਿਆਨ ਦੇਗਾ। ਔਰ ਇਹ ਮੈਂ ਪਾਰਕ ਦੀ ਗੱਲ ਕਰਾਈ ਸੀ, ਆਹ ਤੁਹਾਨੂੰ ਖਬਰ ਦਿਖਾਈ ਸੀ, ਇੱਧਰ ਆ ਕੇ ਦਿਖਾਓ ਜੀ, ਇਸ ਸਾਈਡ ਤੇ ਆਓ। ਆਹ ਦੇਖੋ ਉੱਪਰ ਤੁਸੀਂ, ਉੱਪਰ ਜਿਹੜੇ ਨਾਂ ਜਿਹੜੇ ਲਿਖੇ ਦੇ ਆ ਸਾਡੇ ਸ਼ਹੀਦਾਂ ਦੇ, ਉਹਨਾਂ ਦੇ ਨਾਮ ਦੀਆਂ ਪਲੇਟਾਂ ਵੀ ਜਿਹੜੀਆਂ ਟੁੱਟ ਗਈਆਂ ਜੀ। ਸੋ ਇਹ ਮੈਂ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ ਜੀ। ਪਿਛਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਵਿੱਚ ਆਪਾਂ ਇਹ ਖਬਰ ਨੂੰ ਪ੍ਰਮੁੱਖਤਾ ਨਾਲ ਦਿਖਾਇਆ ਸੀ, ਕਿਉਂਕਿ ਸਾਡੇ ਸ਼ਹੀਦਾਂ ਦੇ ਨਾਮ ਤੇ ਪਾਰਕ ਬਣਾਇਆ ਗਿਆ ਸੀ, ਉਹ ਸਮਾਰਕ ਬਣਾਇਆ ਗਿਆ ਸੀ। ਇਹਦੇ ਉੱਪਰ ਜਿਹੜੇ ਨਾਮ ਦਿੱਤੇ ਗਏ ਸੀ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਸੋ 65 'ਚ ਹੋਣ ਜਾਂ 71 'ਚ ਹੋਣ, ਜਿੰਨੇ ਵੀ ਸ਼ਹੀਦ ਆ ਉਹਨਾਂ ਦੇ ਨਾਮ ਦਿੱਤੇ ਗਏ ਸੀ ਔਰ ਯਾਦਗਾਰੀ ਪਾਰਕ ਬਣਾਇਆ ਗਿਆ ਸੀ ਇਹਨੂੰ। ਸੋ ਇਹ ਬੜਾ ਵੱਡਾ ਉਪਰਾਲਾ ਸੀ ਪ੍ਰਸ਼ਾਸਨ ਦਾ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਇਹਦੇ ਵਿੱਚ ਪਿਛਲੇ ਸਮੇਂ 'ਚ ਅਸੀਂ ਗੱਲ ਕਰੀਏ ਤਾਂ ਕੁਝ ਲਾਪਰਵਾਹੀਆਂ ਹੋਈਆਂ ਵਾ, ਪਾਰਕ ਦੀ ਹਾਲਤ ਖਸਤਾ ਹੋ ਗਈ, ਬਹੁਤ ਹਾਲਾਤ ਮਾੜੇ ਹੋ ਗਏ। ਸੋ ਅਸੀਂ ਖਬਰ ਨੂੰ ਪ੍ਰਮੁੱਖਤਾ ਨਾਲ ਦਿਖਾਇਆ ਔਰ ਖਬਰ ਦਾ ਅਸਰ ਵੀ ਹੋਇਆ ਕਿਤੇ ਨਾ ਕਿਤੇ ਜੀ। ਨਗਰ ਕੌਂਸਲ ਨੇ ਪਹਿਲ ਕਦਮੀ ਕਰਕੇ ਜਿਹੜਾ ਜੀ ਇਹ ਉਪਰਾਲਾ ਕੀਤਾ ਔਰ ਅੱਜ ਇਸ ਪਾਰਕ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਵਾ ਜੀ, ਯਾਨੀ ਕਿ ਇਸ ਪਾਰਕ ਨੂੰ ਜਿਹੜਾ ਵਾ ਜੀ ਦੁਬਾਰਾ ਤਿਆਰ ਕੀਤਾ ਜਾ ਰਿਹਾ ਵਾ ਔਰ ਗੁਰਦਾਸਪੁਰ ਦੀ ਇੱਕ ਸੋਹਣੀ ਪਾਰਕ ਬਣੇਗੀ ਜੀ ਔਰ ਸ਼ਹੀਦਾਂ ਦਾ ਜਿਹੜਾ ਜੀ ਮਾਨ ਸਨਮਾਨ ਜਿਹੜਾ ਵਾ ਉਹ ਵਧੇਗਾ ਜੀ। ਸੋ ਕਿਤੇ ਨਾ ਕਿਤੇ ਜ਼ਰੂਰੀ ਹੈ, ਸਮੇਂ ਦੀ ਲੋੜ ਹੈ ਜੀ। ਸੋ ਇੱਦਾਂ ਦੀ ਚੀਜ਼ਾਂ ਜ਼ਰੂਰੀ ਹੈ ਜੀ। ਅਸੀਂ ਦੇਖੋ, ਸਾਡਾ ਕੰਮ ਆ, ਅਸੀਂ ਆਪਣਾ ਕੰਮ ਕਰਦੇ ਹਾਂ ਜੀ। ਜੇਕਰ ਸਾਡੇ ਨਜ਼ਰ 'ਚ ਕੋਈ ਚੀਜ਼ ਆਉਂਦੀ ਆ ਵੀ ਕਿਤੇ ਕੋਈ ਦਿੱਕਤ ਆ ਤੇ ਅਸੀਂ ਉਹ ਪ੍ਰਮੁੱਖਤਾ ਨਾਲ ਦਿਖਾਉਂਦੇ ਹਾਂ ਔਰ ਪ੍ਰਸ਼ਾਸਨ ਵੀ ਉੱਤੇ ਕਾਰਵਾਈ ਕਰਦਾ ਵਾ। ਅੱਜ ਤੱਕ ਅਸੀਂ ਜਿੰਨੀਆਂ ਵੀ ਖਬਰਾਂ ਦਿਖਾਈਆਂ ਵਾ ਜੀ, ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਵਾ ਔਰ ਪਹਿਲ ਕਦਮੀ ਕਰਦੇ ਪ੍ਰਸ਼ਾਸਨ ਨੇ ਉਸ ਚੀਜ਼ ਦਾ ਹੱਲ ਵੀ ਕਰਾਇਆ ਵਾ ਜੀ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜੀ, ਦਿਲੋਂ ਧੰਨਵਾਦ ਕਰਦੇ ਹਾਂ। ਗੁਰਦਾਸਪੁਰ ਪ੍ਰਸ਼ਾਸਨ ਸਾਡਾ ਬਹੁਤ ਵਧੀਆ ਵਾ ਜੀ, ਕਿਤੇ ਨਾ ਕਿਤੇ ਸਹਿਯੋਗ ਕਰਦਾ ਵਾ। ਸੋ ਨਗਰ ਕੌਂਸਲ ਵੀ ਜਿਹੜੀ ਹੈ ਜੀ, ਉਹਨਾਂ ਵੱਲੋਂ ਵੀ ਜਿਹੜਾ ਵਾ ਵਧੀਆ ਉਪਰਾਲਾ ਕੀਤਾ ਜਾਂਦਾ ਵਾ, ਪਹਿਲ ਕਦਮੀ ਕਰਦੇ ਆ ਔਰ ਸਮੱਸਿਆ ਦਾ ਹੱਲ ਕਰ ਦਿੰਦੇ ਆ ਜੀ। ਸੋ ਕਿਤੇ ਨਾ ਕਿਤੇ ਇਹ ਵੀ ਵਧਾਈ ਦੇ ਹੱਕਦਾਰ ਨੇ ਜੀ, ਅਸੀਂ ਇਹਨਾਂ ਨੂੰ ਵੀ ਵਧਾਈਆਂ ਦੇਵਾਂਗੇ ਜੀ। ਸੋ ਇਹ ਉਪਰਾਲਾ ਜਿਹੜਾ ਵਾ ਜੀ ਸ਼ਲਾਘਾਯੋਗ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਇੱਕ ਬੇਨਤੀ ਮੈਂ ਕਰਾਂਗਾ, ਜੇਕਰ ਤੁਹਾਡੇ ਆਲੇ ਦੁਆਲੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਹੈਗੀ ਤਾਂ ਤੁਹਾਨੂੰ ਸਾਡੇ ਨੰਬਰ ਹੁੰਦੇ ਆ ਜੀ ਥੱਲੇ, ਤੁਸੀਂ ਸਾਡੇ ਨੰਬਰ ਤੇ ਸਾਨੂੰ ਫੋਨ ਕਰ ਸਕਦੇ ਹੋ। ਮੈਂ ਆਪਣਾ ਨੰਬਰ ਇੱਕ ਵਾਰੀ ਮੈਂਸ਼ਨ ਵੀ ਕਰ ਦੇਣਾ ਜੀ, 7888861535। ਸੋ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਿਹੜਾ ਵਾ ਜੀ ਸਾਨੂੰ ਆਪਣੀ ਸਮੱਸਿਆ ਦੱਸ ਸਕਦੇ ਹੋ। ਤੁਹਾਡੀ ਸਮੱਸਿਆ ਜਿਹੜੀ ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਵਾ ਜੀ ਦਿਖਾਵਾਂਗੇ ਔਰ ਪ੍ਰਸ਼ਾਸਨ ਤੱਕ ਤੁਹਾਡੀ ਆਵਾਜ਼ ਪਹੁੰਚਾਵਾਂਗੇ ਔਰ ਸਮੱਸਿਆ ਦਾ ਹੱਲ ਵੀ ਕਰਾਵਾਂਗੇ ਜੀ। ਸੋ ਨੰਬਰ ਮੈਂ ਫਿਰ ਮੈਂਸ਼ਨ ਕਰ ਦੇਣਾ ਜੀ, 7888861535। ਇਹ ਮੋਬਾਈਲ ਨੰਬਰ ਸਾਡਾ ਜੀ, ਤੁਸੀਂ ਸਾਨੂੰ ਫੋਨ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਔਰ ਆਪਣੀ ਸਮੱਸਿਆ ਦੱਸ ਸਕਦੇ ਹੋ। ਸੋ ਇੱਕ ਵਾਰੀ ਫਿਰ ਜੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਪਾਰਕ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਵਾ ਔਰ ਰੱਖ ਰਖਾਵ ਕੀਤਾ ਜਾ ਰਿਹਾ, ਯਾਨੀ ਕਿ ਇਹਦਾ ਨਵਾਂ ਰੂਪ ਇਹਨੂੰ ਦਿੱਤਾ ਜਾਏਗਾ। ਔਰ ਇਹ ਪ੍ਰਸ਼ਾਸਨ ਦੀ ਪਹਿਲ ਕਦਮੀ ਜਿਹੜੀ ਹੈ ਜੀ, ਵਧਾਈ ਦੀ ਹੱਕਦਾਰ ਹੈ ਪ੍ਰਸ਼ਾਸਨ। ਔਰ ਇਹ ਸਾਡੀ ਖਬਰ ਤੋਂ ਬਾਅਦ ਅਸਰ ਹੋਇਆ ਸੀ ਔਰ ਇਹਨੂੰ ਸਾਰਾ ਨਵਾਂ ਰੂਪ ਦੇ ਕੇ ਇੱਕ ਸੋਹਣਾ ਪਾਰਕ ਬਣਾਇਆ ਜਾਏਗਾ ਜੀ। ਸੋ ਧੰਨਵਾਦ ਜੀ ਜ਼ਿਲ੍ਹਾ ਪ੍ਰਸ਼ਾਸਨ ਦਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।